ਦੋਸਤੋ, ਕਈ ਵਾਰ ਬੀਤਿਆ ਸਮਾਂ ਸਾਡੇ ਪੈਰਾਂ ਹੇਠੋਂ ਮਿੱਟੀ ਖਿੱਚ ਲੈਂਦਾ ਹੈ ਅਤੇ ਅਸੀਂ ਉਹਨਾਂ ਰਾਹਾਂ ਤੇ ਪਹੁੰਚ ਜਾਂਦੇ ਹਾਂ ਜਿੱਥੇ ਲੱਗਦਾ ਹੈ ਸਫ਼ਰ ਕਦੇ ਮੁੱਕਣਾ ਹੀ ਨਹੀਂ, ਜਿਵੇਂ ਹੁਣ ਕੁਝ ਵੀ ਠੀਕ ਨਹੀਂ ਹੋਣਾ। ਪਰ ਯਾਦ ਰੱਖੋ, ਜਦੋਂ ਇਨਸਾਨ ਨੂੰ ਲੱਗਦਾ ਹੈ ਕਿ ਹੁਣ ਉਸ ਦੇ ਕੋਲ ਕੁਝ ਵੀ ਨਹੀਂ ਬਚਿਆ, ਉਦੋਂ ਹੀ ਕਿਸਮਤ ਉਸ ਦੇ ਲਈ ਕੋਈ ਨਵਾਂ ਦਰ ਖੋਲ੍ਹ ਦਿੰਦੀ ਹੈ। ਹਾਂ, ਇਹ ਬਦਲਾਵ ਸੌਖੇ ਨਹੀਂ ਹੁੰਦੇ, ਪਰ ਜੋ ਹਿੰਮਤ ਕਰ ਲੈਂਦਾ ਹੈ ਨਵੇਂ ਕਦਮ ਚੁੱਕਣ ਦੀ, ਉਹੀ ਆਪਣੀ ਜ਼ਿੰਦਗੀ ਦੀ ਨਵੀਂ ਕਹਾਣੀ ਲਿਖਦਾ ਹੈ। ਅੱਜ ਦੀ ਇੱਕ ਕਹਾਣੀ ਵੀ ਐਸੇ ਹੀ ਚਾਨਣ ਤੇ ਹਨੇਰੇ ਦੀ ਟੱਕਰ ਹੈ। ਇੱਕ ਪਾਸੇ ਸੱਚਾਈ, ਗਿਆਨ ਤੇ ਰੂਹਾਨੀ ਚਾਨਣ ਵਰਗਾ ਸ਼ਖਸ, ਜਿਸ ਦੇ ਬੋਲ ਲੋਕਾਂ ਦੀ ਜ਼ਿੰਦਗੀ ਦਾ ਰਾਹ ਮੋੜ ਦਿੰਦੇ ਸਨ, ਤੇ ਦੂਜੇ ਪਾਸੇ ਇੱਕ ਭਟਕਿਆ ਹੋਇਆ ਇਨਸਾਨ, ਜਿਸ ਦੀ ਦੁਨੀਆ ਡਰ, ਛਲ ਤੇ ਅਗਿਆਨਤਾ ਨਾਲ ਘਿਰੀ ਹੋਈ ਸੀ। ਉਸ ਦੀਆਂ ਮਾੜੀਆਂ ਹਰਕਤਾਂ ਹੀ ਉਸ ਦੀ ਰੋਜੀ ਰੋਟੀ ਬਣ ਚੁੱਕੀਆਂ ਸਨ। ਪਰ ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਕਿ ਜਦੋਂ ਚਾਨਣ ਹਨੇਰੇ ਨਾਲ ਟਕਰਾਉਂਦਾ ਹੈ ਤਾਂ ਨਤੀਜਾ ਕੀ ਨਿਕਲਦਾ ਹੈ? ਜਦੋਂ ਸੱਚਾਈ ਤੇ ਕੁਫਰ ਆਮਨੇ ਸਾਹਮਣੇ ਖੜੇ ਹੋ ਜਾਣ ਤਾਂ ਕਿਹੜਾ ਝੁਕਦਾ ਹੈ? ਕਈ ਵਾਰੀ ਇੱਕ ਗੱਲ, ਇੱਕ ਵਾਕ, ਇੱਕ ਮੁਲਾਕਾਤ ਜ਼ਿੰਦਗੀ ਨੂੰ ਅਜਿਹੇ ਪਾਸੇ ਮੋੜ ਦਿੰਦੀ ਹੈ ਜੋ ਅਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ। ਸੋ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ Ruhani Safar ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਹੁਣ ਇਸ ਕਹਾਣੀ ਦੀ ਸ਼ੁਰੂਆਤ ਕਰੀਏ। ਇੱਕ ਵਾਰ ਦੀ ਗੱਲ ਹੈ, ਰਾਤ ਦਾ ਸਮਾਂ ਸੀ, ਗਲੀਆਂ ਸੁੰਨੀਆਂ ਪਈਆਂ ਸਨ। ਹੌਲੀ-ਹੌਲੀ ਬਾਰਿਸ਼ ਦੀਆਂ ਬੂੰਦਾਂ ਕਸਬੇ ਦੀ ਠੰਡੀ ਹਵਾ ਵਿੱਚ ਘੁਲ ਰਹੀਆਂ ਸਨ। ਪੱਤਿਆਂ ਦੀ ਖੜਖੜਾਹਟ, ਦੂਰੋਂ ਆਉਂਦਿਆਂ ਕੁੱਤਿਆਂ ਦੀਆਂ ਆਵਾਜ਼ਾਂ, ਹਰ ਚੀਜ਼ ਦਿਲ ਵਿੱਚ ਇੱਕ ਅਜੀਬ ਜਿਹਾ ਡਰ ਪੈਦਾ ਕਰ ਰਹੀ ਸੀ। ਉਸੇ ਕਸਬੇ ਵਿੱਚ ਇੱਕ ਪਹੁੰਚਿਆ ਹੋਇਆ ਫਕੀਰ ਰਹਿੰਦਾ ਸੀ, ਲੋਕਾਂ ਨੂੰ ਸੱਚਾਈ ਦੇ ਰਾਹੇ ਪਾਉਣ ਵਾਲਾ ਸਾਧੂ। ਉਹ ਤੰਗ ਗਲੀਆਂ ਵਿੱਚੋਂ ਲੰਘ ਰਿਹਾ ਸੀ ਤੇ ਅਚਾਨਕ ਉਸ ਨੂੰ ਹਨੇਰੇ ਵਿੱਚੋਂ ਇੱਕ ਪਰਛਾਵਾਂ ਨਜ਼ਰ ਆਇਆ, ਜਿਵੇਂ ਕੋਈ ਉਸ ਨੂੰ ਚੁੱਪਚਾਪ ਤੱਕ ਰਿਹਾ ਹੋਵੇ। ਪਰ ਉਹ ਸਾਇਆ ਉਸੇ ਵੇਲੇ ਹਨੇਰੇ ਵਿੱਚ ਗੁੰਮ ਹੋ ਗਿਆ। ਉਹ ਕੋਈ ਹੋਰ ਨਹੀਂ, ਇੱਕ ਚੋਰ ਸੀ। ਘਰ ਲੁੱਟਣ ਦੀ ਨੀਅਤ ਨਾਲ ਨਿਕਲਿਆ ਹੋਇਆ ਸੀ। ਫਕੀਰ ਨੇ ਉਸ ਨੂੰ ਲੁਕਦਾ ਵੇਖ ਕੇ ਆਵਾਜ਼ ਮਾਰੀ, "ਓਏ ਭਾਈ, ਲੁਕਦਾ ਕਿਉਂ ਫਿਰਦਾ ਹੈ? ਬਾਹਰ ਆ, ਤੈਨੂੰ ਕੋਈ ਕੁਝ ਨਹੀਂ ਕਹਿੰਦਾ।" ਬਿਜਲੀ ਦੀ ਇੱਕ ਚਮਕ ਨਾਲ ਫਕੀਰ ਦਾ ਚਿਹਰਾ ਰੋਸ਼ਨਾਇਆ ਅਤੇ ਕਹਾਣੀ ਦਾ ਅਸਲੀ ਮੋੜ ਇੱਥੋਂ ਸ਼ੁਰੂ ਹੁੰਦਾ ਹੈ। ਜਿਵੇਂ ਹਨੇਰੇ ਵਿੱਚ ਪਿਆ ਹੀਰਾ ਆਪਣਾ ਚਮਕਦਾਰ ਰੰਗ ਦਿਖਾ ਦਿੰਦਾ ਹੈ, ਉਵੇਂ ਹੀ ਉਸ ਚੋਰ ਨੂੰ ਵੀ ਇੱਕਦਮ ਸਮਝ ਆ ਗਈ, ਇਹ ਕੋਈ ਆਮ ਬੰਦਾ ਨਹੀਂ, ਇਹ ਤਾਂ ਉਹੀ ਮਸ਼ਹੂਰ ਫਕੀਰ ਹੈ ਜਿਸ ਦਾ ਨਾਮ ਉਸ ਕਸਬੇ ਦਾ ਹਰ ਬੱਚਾ ਜਾਣਦਾ ਹੈ।
ਚੋਰ ਤੁਰੰਤ ਹੱਥ ਜੋੜ ਕੇ ਬੋਲਿਆ, ਹੇ ਮਹਾਤਮਾ ਜੀ, ਮੈਨੂੰ ਮਾਫ ਕਰਨਾ, ਮੈਂ ਤੁਹਾਨੂੰ ਪਹਿਚਾਨਿਆ ਨਹੀਂ। ਮੈਂ ਇੱਕ ਚੋਰ ਹਾਂ। ਕਈ ਚਾਨਣੀਆਂ ਰਾਤਾਂ ਤੋਂ ਬਾਅਦ ਅੱਜ ਇੱਕ ਹਨੇਰੀ ਰਾਤ ਆਈ ਹੈ ਤੇ ਮੈਂ ਇਸੇ ਲਈ ਚੋਰੀ ਕਰਨ ਨਿਕਲਿਆ ਹਾਂ। ਤੁਸੀਂ ਪਹੁੰਚੇ ਹੋਏ ਫਕੀਰ ਹੋ ਤੇ ਤੁਹਾਡੇ ਸਾਹਮਣੇ ਮੈਂ ਝੂਠ ਨਹੀਂ ਬੋਲ ਸਕਦਾ। ਫਕੀਰ ਨੇ ਹੌਲੀ ਜਿਹੇ ਮੁਸਕਰਾਇਆ ਤੇ ਬੜੇ ਪਿਆਰ ਨਾਲ ਬੋਲਿਆ, ਭਾਈ, ਕੋਈ ਐਸਾ ਕੰਮ ਕਿਉਂ ਨਹੀਂ ਕਰਦਾ ਜਿਸ ਵਿੱਚ ਤੈਨੂੰ ਲੋਕਾਂ ਤੋਂ ਮੂੰਹ ਨਾ ਲੁਕਾਉਣਾ ਪਵੇ, ਜਿਹੜਾ ਕੰਮ ਕਰਕੇ ਤੈਨੂੰ ਕਿਸੇ ਤੋਂ ਡਰ ਨਾ ਲੱਗੇ? ਚੋਰੀ ਚਕਾਰੀ ਛੱਡ ਦੇ, ਚੱਜ ਦਾ ਧੰਦਾ ਕਰ ਲੈ। ਆਖਰ ਖਾਣੀਆਂ ਤਾਂ ਦੋ ਹੀ ਰੋਟੀਆਂ ਨੇ। ਚੋਰ ਨੇ ਨਿਮਰਤਾ ਨਾਲ ਹੱਥ ਜੋੜੇ ਤੇ ਬੋਲਿਆ, ਮਹਾਤਮਾ ਜੀ, ਮੇਰੇ ਪਿਤਾ ਵੀ ਇਹੀ ਕੰਮ ਕਰਦੇ ਸਨ। ਮੈਨੂੰ ਤਾਂ ਇਸ ਤੋਂ ਇਲਾਵਾ ਕੋਈ ਹੋਰ ਕੰਮ ਪਤਾ ਹੀ ਨਹੀਂ। ਨਾ ਮੈਂ ਪੜ੍ਹਿਆ ਲਿਖਿਆ ਹਾਂ, ਨਾ ਕੋਈ ਦੌਲਤ ਹੈ ਕਿ ਨਵਾਂ ਕਾਰੋਬਾਰ ਲਗਾ ਲਵਾਂ। ਜੇ ਇਹ ਧੰਦਾ ਛੱਡ ਦਿੱਤਾ ਤਾਂ ਮੇਰਾ ਪਰਿਵਾਰ ਕਿਵੇਂ ਚੱਲੇਗਾ? ਫਕੀਰ ਇਹ ਸੁਣ ਕੇ ਕੁਝ ਪਲ ਚੁੱਪ ਖੜਾ ਰਿਹਾ, ਪਰ ਫਿਰ ਉਹਦੀਆਂ ਅੱਖਾਂ ਵਿੱਚ ਇੱਕ ਚਮਕ ਆਈ। ਉਹ ਬੋਲਿਆ, ਚੱਲ ਠੀਕ ਹੈ, ਜਿਵੇਂ ਤੇਰੀ ਮਰਜ਼ੀ, ਪਰ ਮੇਰੀ ਇੱਕ ਗੱਲ ਮੰਨ। ਚੋਰ ਤੁਰੰਤ ਬੋਲਿਆ, ਮਹਾਰਾਜ, ਤੁਸੀਂ ਹੁਕਮ ਕਰੋ, ਤੁਹਾਡੀ ਗੱਲ ਨੂੰ ਰਾਜੇ ਵੀ ਨਹੀਂ ਟਾਲਦੇ, ਮੈਂ ਕਿਵੇਂ ਟਾਲ ਸਕਦਾ ਹਾਂ? ਫਕੀਰ ਨੇ ਗੰਭੀਰ ਹੋ ਕੇ ਕਿਹਾ, ਮੇਰੇ ਨਾਲ ਪਹਿਲਾਂ ਵਾਅਦਾ ਕਰ, ਜੋ ਮੈਂ ਕਹਾਂਗਾ ਉਹ ਹਰ ਹਾਲਤ ਵਿੱਚ ਮੰਨੇਗਾ। ਚੋਰ ਨੇ ਬਿਨਾਂ ਹਿਚਕ ਕੇ ਬੋਲਿਆ, ਜੀ ਮਹਾਰਾਜ, ਮੈਂ ਵਾਅਦਾ ਕਰਦਾ ਹਾਂ। ਫਕੀਰ ਨੇ ਕਿਹਾ, ਅੱਜ ਤੋਂ ਤੂੰ ਕਿਸੇ ਵੀ ਹਾਲਤ ਵਿੱਚ ਕਿਸੇ ਨਾਲ ਵੀ ਝੂਠ ਨਾ ਬੋਲੀਂ, ਹਮੇਸ਼ਾ ਸੱਚ ਬੋਲੀਂ, ਇਹੀ ਤੇਰਾ ਕਲਿਆਣ ਕਰੇਗਾ। ਇਹ ਕਹਿ ਕੇ ਫਕੀਰ ਆਪਣੇ ਰਾਹ ਨੂੰ ਤੁਰ ਪਿਆ। ਚੋਰ ਰਸਤੇ ਤੇ ਤੁਰਦਾ ਸੋਚ ਰਿਹਾ ਸੀ, ਜੇ ਸੱਚ ਬੋਲਿਆ ਤਾਂ ਚੋਰੀ ਦਾ ਕੰਮ ਕਿਵੇਂ ਚੱਲੇਗਾ, ਪਰ ਫਕੀਰ ਨੂੰ ਤਾਂ ਵਾਅਦਾ ਕਰ ਦਿੱਤਾ ਹੈ, ਹੁਣ ਮੋੜ ਵੀ ਨਹੀਂ ਸਕਦਾ। ਇਹ ਸੋਚਦਾ ਹੋਇਆ ਉਹ ਕਸਬੇ ਦੇ ਕਿਨਾਰੇ ਪਹੁੰਚਿਆ। ਉੱਥੇ ਉਸ ਦੀ ਮੁਲਾਕਾਤ ਇੱਕ ਹੋਰ ਸ਼ਖਸ ਨਾਲ ਹੋ ਗਈ। ਉਹ ਸ਼ਖਸ ਦਰਅਸਲ ਰਾਜਾ ਸੀ, ਜੋ ਭੇਸ ਬਦਲ ਕੇ ਆਪਣੇ ਰਾਜ ਦਾ ਨਿਰੀਖਣ ਕਰਨ ਨਿਕਲਿਆ ਸੀ। ਰਾਜੇ ਨੇ ਪੁੱਛਿਆ, ਤੂੰ ਕੌਣ ਹੈ ਭਾਈ ਤੇ ਇਸ ਵੇਲੇ ਕਿੱਥੇ ਜਾ ਰਿਹਾ ਹੈ? ਚੋਰ ਦੇ ਮਨ ਵਿੱਚ ਇੱਕ ਵਾਰੀ ਫਿਰ ਉਹੀ ਗੱਲ ਉੱਭਰੀ, ਝੂਠ ਤਾਂ ਬੋਲ ਨਹੀਂ ਸਕਦਾ, ਅਤੇ ਬਿਨਾਂ ਕਿਸੇ ਡਰ ਦੇ ਉਹ ਬੇਝਿਜਕ ਬੋਲਿਆ, ਮੈਂ ਇੱਕ ਚੋਰ ਹਾਂ ਤੇ ਅੱਜ ਰਾਤ ਕਿਸੇ ਘਰ ਚੋਰੀ ਕਰਨ ਜਾ ਰਿਹਾ ਹਾਂ।
ਇਹ ਜਵਾਬ ਰਾਜੇ ਲਈ ਬਿਜਲੀ ਵਾਂਗ ਸੀ, ਪਰ ਅਸਲ ਕਹਾਣੀ ਤਾਂ ਹੁਣ ਅੱਗੇ ਖੁੱਲਣੀ ਸੀ। ਚੋਰ ਦੀਆਂ ਗੱਲਾਂ ਸੁਣ ਕੇ ਰਾਜਾ ਹੈਰਾਨ ਰਹਿ ਗਿਆ। ਇਹ ਕਿਹੋ ਜਿਹਾ ਬੰਦਾ ਹੈ, ਚੋਰ ਹੋ ਕੇ ਵੀ ਸੱਚ ਬੋਲ ਰਿਹਾ ਹੈ। ਰਾਜੇ ਨੇ ਹੈਰਾਨੀ ਨਾਲ ਕਿਹਾ, ਇਹ ਕੀ ਗੱਲ ਕਰਦਾ ਭਰਾ? ਜੇ ਤੂੰ ਦੱਸਣਾ ਨਹੀਂ ਚਾਹੁੰਦਾ ਤਾਂ ਸਿੱਧੀ ਗੱਲ ਕਰ ਦੇ। ਮੈਨੂੰ ਤਾਂ ਤੂੰ ਕੋਈ ਸਿਪਾਹੀ ਜਾਂ ਕਿਸੇ ਰਾਜ ਦਾ ਦੂਤ ਲੱਗਦਾ ਹੈ। ਚੋਰ ਨੇ ਬੜੇ ਠੰਡੇ ਮਨ ਨਾਲ ਜਵਾਬ ਦਿੱਤਾ, ਨਹੀਂ ਜਨਾਬ, ਮੈਂ ਮਜ਼ਾਕ ਨਹੀਂ ਕਰ ਰਿਹਾ। ਮੈਂ ਸੱਚਮੁੱਚ ਚੋਰ ਹਾਂ ਤੇ ਚੋਰੀ ਕਰਨਾ ਮੇਰਾ ਧੰਦਾ ਹੈ। ਰਾਜੇ ਨੇ ਅੱਖਾਂ ਵੱਡੀਆਂ ਕਰਕੇ ਕਿਹਾ, ਚੋਰ ਤਾਂ ਮੈਂ ਵੀ ਹਾਂ। ਚੋਰ ਇੱਕ ਪਲ ਲਈ ਚੁੱਪ ਹੋ ਗਿਆ। ਫਿਰ ਰਾਜਾ ਬੋਲਿਆ, ਤੇ ਇਹ ਧੰਦਾ ਮੈਂ ਨਵਾਂ ਨਵਾਂ ਸ਼ੁਰੂ ਕੀਤਾ ਹੈ। ਚੰਗਾ ਹੋਇਆ ਤੂੰ ਮਿਲ ਗਿਆ। ਤੂੰ ਤਾਂ ਵੇਖਣ ਵਿੱਚ ਹੀ ਤਜਰਬੇਕਾਰ ਲੱਗਦਾ ਹੈ। ਆਪਾਂ ਦੋਵੇਂ ਮਿਲ ਕੇ ਰਾਜ ਮਹਿਲ ਵਿੱਚ ਚੋਰੀ ਕਰੀਏ। ਅੱਜ ਹੀ ਵੱਡਾ ਹੱਥ ਕਿਉਂ ਨਾ ਮਾਰ ਲੈਂਦੇ ਹਾਂ। ਚੋਰ ਦੇ ਮੂੰਹੋਂ ਹਾਸਾ ਨਿਕਲ ਗਿਆ। ਭਰਾਵਾ, ਇਹ ਕੀ ਕਮਲੀਆਂ ਗੱਲਾਂ ਕਰ ਰਿਹਾ ਹੈ? ਕੀ ਤੂੰ ਆਪਣੀ ਪਹਿਲੀ ਚੋਰੀ ਨੂੰ ਆਖਰੀ ਬਣਾਉਣ ਦਾ ਇਰਾਦਾ ਰੱਖਦਾ ਹੈ? ਰਾਜਾ ਬੋਲਿਆ, ਤੂੰ ਚਿੰਤਾ ਨਾ ਕਰ, ਮੈਂ ਹਵਾ ਵਿੱਚ ਤੀਰ ਨਹੀਂ ਛੱਡ ਰਿਹਾ। ਮੇਰੇ ਕੋਲ ਇੱਕ ਪੱਕੀ ਤਰਕੀਬ ਹੈ। ਨਾ ਅੰਦਰ ਜਾਣ ਵਿੱਚ ਮੁਸ਼ਕਲ ਹੋਵੇਗੀ, ਨਾ ਹੀ ਬਾਹਰ ਆਉਣ ਵਿੱਚ। ਚੋਰ ਹੈਰਾਨ ਹੋਇਆ, ਕਿਹੜੀ ਤਰਕੀਬ? ਰਾਜਾ ਬੋਲਿਆ, ਕਦੇ ਮੈਂ ਰਾਜ ਮਹਿਲ ਵਿੱਚ ਨੌਕਰ ਸੀ, ਪਰ ਰਾਜੇ ਨੇ ਮੈਨੂੰ ਇੱਕ ਗੱਲ ਤੇ ਗੁੱਸੇ 'ਚ ਕੱਢ ਦਿੱਤਾ। ਕੱਢਿਆ ਵੀ ਅਜਿਹੇ ਤਰੀਕੇ ਨਾਲ ਕਿ ਹੁਣ ਕੋਈ ਹੋਰ ਨੌਕਰੀ ਵੀ ਨਹੀਂ ਦਿੰਦਾ। ਮੇਰਾ ਪਰਿਵਾਰ ਭੁੱਖਾ ਹੈ, ਮੇਰੇ ਲਈ ਹੁਣ ਕਰੋ ਜਾਂ ਮਰੋ ਵਾਲੀ ਗੱਲ ਹੈ। ਮੈਂ ਰਾਜੇ ਨੂੰ ਸਬਕ ਸਿਖਾਉਣਾ ਚਾਹੁੰਦਾ ਹਾਂ, ਤੂੰ ਮੇਰੀ ਮਦਦ ਕਰ, ਫਾਇਦਾ ਦੋਵਾਂ ਨੂੰ ਹੋਵੇਗਾ। ਮੈਨੂੰ ਮਹਿਲ ਦੇ ਹਰ ਗੁਪਤ ਦਰਵਾਜ਼ੇ ਦੀ ਜਾਣਕਾਰੀ ਹੈ, ਕਿੱਥੋਂ ਆਉਣਾ, ਕਿੱਥੇ ਜਾਣਾ, ਸਾਰਾ ਕੁਝ। ਚੋਰ ਕੁਝ ਪਲ ਸੋਚਦਾ ਰਿਹਾ। ਅੰਤ ਉਹ ਕਹਿ ਬੈਠਾ, ਜੇ ਤੈਨੂੰ ਇੰਨਾ ਕੁਝ ਪਤਾ ਹੈ, ਚੱਲ ਵੇਖਦੇ ਹਾਂ। ਰਾਜਾ ਚੋਰ ਨੂੰ ਲੈ ਕੇ ਰਾਜ ਮਹਿਲ ਦੇ ਪਿਛਲੇ ਪਾਸੇ ਇੱਕ ਸੁੰਨੇ ਕੋਨੇ ਵਿੱਚ ਗਿਆ। ਉੱਥੇ ਵਾਕਿਆ ਹੀ ਇੱਕ ਪੁਰਾਣਾ ਗੁਪਤ ਦਰਵਾਜ਼ਾ ਸੀ। ਰਾਜੇ ਨੇ ਹੌਲੀ ਜਿਹੀ ਤੱਕਿਆ ਅਤੇ ਦਰਵਾਜ਼ਾ ਖੁੱਲ੍ਹ ਗਿਆ। ਰਾਜਾ ਬੋਲਿਆ, ਤੂੰ ਤਜਰਬੇਕਾਰ ਚੋਰ ਹੈ, ਹਨੇਰੇ 'ਚ ਰਸਤਾ ਤੂੰ ਹੀ ਜਾਣਦਾ ਹੈ। ਤੂੰ ਅੰਦਰ ਜਾ, ਮੈਂ ਇੱਥੇ ਹੀ ਪਹਿਰਾ ਦੇ ਰਿਹਾ ਹਾਂ ਤੇ ਖਜ਼ਾਨਾ ਕਿੱਥੇ ਹੈ ਉਹ ਮੈਂ ਸਾਰਾ ਕੁਝ ਤੈਨੂੰ ਸਮਝਾ ਦਿੰਦਾ ਹਾਂ। ਰਾਜੇ ਨੇ ਖਜ਼ਾਨੇ ਦਾ ਪੂਰਾ ਨਕਸ਼ਾ, ਰਾਸਤਾ, ਹਰ ਚੀਜ਼ ਚੋਰ ਨੂੰ ਦੱਸ ਦਿੱਤੀ। ਚੋਰ ਧੜਕਦਾ ਹੋਇਆ ਦਿਲ ਲੈ ਕੇ ਅੰਦਰ ਵੜਿਆ। ਆਖਰ ਉਹ ਖਜ਼ਾਨੇ ਦੇ ਵੱਡੇ ਦਰਵਾਜ਼ੇ ਤੱਕ ਪਹੁੰਚਿਆ। ਉੱਥੇ ਇੱਕ ਪੁਰਾਣੀ ਚਰਖੀ ਟੰਗੀ ਹੋਈ ਸੀ। ਜਿਵੇਂ ਹੀ ਉਸਨੇ ਉਹ ਚਰਖੀ ਘੁਮਾਈ, ਦਰਵਾਜ਼ਾ ਤੁਰੰਤ ਖੁੱਲ੍ਹ ਗਿਆ। ਚੋਰ ਨੇ ਵੇਖਿਆ, ਅੰਦਰ ਤਾਂ ਵੱਡੇ ਵੱਡੇ ਮਜ਼ਬੂਤ ਬਕਸੇ ਪਏ ਸਨ।
ਹਰ ਇੱਕ ਤੇ ਭਾਰੀ ਜਿੰਦਰੇ ਲੱਗੇ ਹੋਏ। ਉਸਨੇ ਚਾਬੀਆਂ ਦਾ ਗੁੱਛਾ ਕੱਢਿਆ, ਕੁਝ ਸੰਦ ਚੁੱਕੇ ਤੇ ਇੱਕ ਬਕਸੇ ਦਾ ਤਾਲਾ ਖੋਲ੍ਹਣ ਵਿੱਚ ਜੁਟ ਗਿਆ, ਪਰ ਉਸ ਦੀ ਹਰ ਕੋਸ਼ਿਸ਼ ਬੇਕਾਰ ਹੀ ਗਈ। ਥੱਕ ਕੇ ਉਸਨੇ ਚਾਰੇ ਪਾਸੇ ਨਜ਼ਰ ਮਾਰੀ ਕਿ ਕਿਤੇ ਕੋਈ ਲੋਹੇ ਦਾ ਸਰੀਆ ਜਾਂ ਹੋਰ ਸਾਜੋ ਸਮਾਨ ਹੀ ਮਿਲ ਜਾਵੇ। ਇੰਨਾ ਹੀ ਪਲਾਂ ਵਿੱਚ ਉਸ ਦੀ ਨਿਗਾਹ ਇੱਕ ਛੋਟੇ ਜਿਹੇ ਬਕਸੇ ਤੇ ਪਈ, ਜੋ ਇੱਕ ਵੱਡੇ ਬਕਸੇ ਦੇ ਉੱਪਰ ਰੱਖਿਆ ਸੀ। ਉਸਨੇ ਸੋਚਿਆ, ਚਲੋ ਇਸ ਨੂੰ ਹੀ ਖੋਲ੍ਹ ਕੇ ਵੇਖੀਏ। ਤੇ ਹੈਰਾਨੀ ਦੀ ਗੱਲ, ਦੋ ਹੀ ਕੋਸ਼ਿਸ਼ਾਂ ਵਿੱਚ ਤਾਲਾ ਖੁੱਲ੍ਹ ਗਿਆ। ਢੱਕਣ ਉਠਾਇਆ ਤਾਂ ਅੰਦਰ ਇੱਕ ਹੋਰ ਹੀ ਛੋਟਾ ਬਕਸਾ ਪਿਆ ਸੀ, ਬਾਕੀ ਅੰਦਰ ਕੁਝ ਵੀ ਨਹੀਂ ਸੀ। ਉਸਨੇ ਛੋਟਾ ਬਕਸਾ ਬਾਹਰ ਕੱਢਿਆ ਤੇ ਜਿਵੇਂ ਹੀ ਖੋਲ੍ਹਿਆ, ਉਸ ਦੀਆਂ ਅੱਖਾਂ ਚਮਕ ਉੱਠੀਆਂ। ਅੰਦਰ ਤਿੰਨ ਚਮਕਦੇ ਹੀਰੇ ਪਏ ਸਨ। ਉਸਨੇ ਤਿੰਨੇ ਹੀਰੇ ਚੁੱਕ ਲਏ ਅਤੇ ਮਹਿਲ ਤੋਂ ਨਿਕਲਣ ਲੱਗ ਪਿਆ, ਪਰ ਬਾਹਰ ਪੈਰ ਰੱਖਦਿਆਂ ਹੀ ਉਸਦੇ ਦਿਲ ਨੇ ਰੋਕ ਲਿਆ। ਹੀਰੇ ਤਾਂ ਤਿੰਨ ਨੇ, ਅਸੀਂ ਦੋ, ਵੰਡ ਕਿਵੇਂ ਹੋਵੇਗੀ? ਕਿਉਂ ਨਾ ਦੋ ਆਪਣੇ ਵਾਸਤੇ ਰੱਖ ਲਵਾਂ? ਪਰ ਨਹੀਂ, ਮੈਂ ਉਸ ਫਕੀਰ ਨੂੰ ਵਾਅਦਾ ਕੀਤਾ ਸੀ ਕਿ ਝੂਠ ਨਹੀਂ ਬੋਲਣਾ। ਉਹਦੇ ਬਚਨ ਤਾਂ ਅਜੇ ਤੱਕ ਸੱਚ ਹੀ ਨਿਕਲੇ ਨੇ। ਉਹਦੀ ਬਰਕਤ ਸਦਕਾ ਹੀ ਇਹ ਹੀਰੇ ਮੇਰੇ ਹੱਥੀਂ ਆਏ ਨੇ। ਇਸ ਇੱਕ ਸੋਚ ਨੇ ਉਸ ਦਾ ਦਿਲ ਬਦਲ ਦਿੱਤਾ। ਉਸਨੇ ਤਿੰਨਾਂ ਵਿੱਚੋਂ ਇੱਕ ਹੀਰਾ ਦੁਬਾਰਾ ਉਸ ਛੋਟੇ ਬਕਸੇ ਵਿੱਚ ਰੱਖ ਦਿੱਤਾ ਅਤੇ ਸਿਰਫ ਦੋ ਹੀਰੇ ਲੈ ਕੇ ਬਾਹਰ ਆ ਗਿਆ। ਬਾਹਰ ਆ ਕੇ ਉਸਨੇ ਰਾਜੇ ਨੂੰ ਕਿਹਾ, ਮੈਂ ਦੋ ਹੀਰੇ ਲਿਆਇਆ ਹਾਂ, ਇੱਕ ਤੇਰਾ ਹੈ ਤੇ ਇੱਕ ਮੇਰਾ। ਉਹ ਇੱਕ ਹੀਰਾ ਰਾਜੇ ਦੇ ਹੱਥ ਵਿੱਚ ਰੱਖ ਕੇ ਉੱਥੋਂ ਚਲਿਆ ਗਿਆ। ਪਰ ਉਸ ਦੇ ਜਾਣ ਤੋਂ ਬਾਅਦ ਰਾਜੇ ਦੇ ਮਨ ਵਿੱਚ ਖਿਆਲ ਆਇਆ, ਉਸ ਸੰਦੂਕ ਵਿੱਚ ਤਾਂ ਤਿੰਨ ਹੀਰੇ ਸਨ, ਫਿਰ ਇਸ ਨੇ ਦੋ ਹੋਣ ਦਾ ਦਾਅਵਾ ਕਿਵੇਂ ਕੀਤਾ? ਸੱਚ ਜਾਣਨ ਲਈ ਰਾਜਾ ਤੁਰ ਪਿਆ। ਜਦੋਂ ਉੱਥੇ ਪਹੁੰਚਿਆ ਤਾਂ ਵੇਖਦਾ ਹੈ ਸੰਦੂਕੜੀ ਅੰਦਰ ਇੱਕ ਹੀਰਾ ਪਿਆ ਸੀ। ਰਾਜੇ ਨੂੰ ਹੈਰਾਨੀ ਹੋਈ, ਇਹ ਕਿਹੋ ਜਿਹਾ ਚੋਰ ਹੈ, ਚੋਰੀ ਵੀ ਕਰਦਾ ਹੈ ਤੇ ਸੱਚ ਵੀ ਬੋਲਦਾ ਹੈ। ਰਾਤ ਹੋਰ ਗਹਿਰੀ ਹੋ ਗਈ। ਰਾਜੇ ਨੇ ਖਜ਼ਾਨੇ ਦਾ ਦਰਵਾਜ਼ਾ ਖੁੱਲ੍ਹਾ ਹੀ ਰਹਿਣ ਦਿੱਤਾ ਤੇ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਿਆ। ਪਰ ਸਵੇਰੇ ਸਵੇਰੇ ਮਹਿਲ ਵਿੱਚ ਹੱਲਾ ਮਚ ਗਿਆ। ਮਹਾਰਾਜ, ਖਜ਼ਾਨੇ ਵਿੱਚ ਚੋਰੀ ਹੋ ਗਈ ਹੈ। ਹਰ ਪਾਸੇ ਚਰਚਾ ਫੈਲ ਗਈ। ਰਾਜੇ ਨੇ ਤੁਰੰਤ ਮੰਤਰੀਆਂ ਨੂੰ ਬੁਲਾਇਆ ਅਤੇ ਹੁਕਮ ਦਿੱਤਾ, ਇਹ ਕੰਮ ਜ਼ਰੂਰ ਕਿਸੇ ਭੇਤੀ ਦਾ ਹੈ। ਦਰਵਾਜ਼ਾ ਖੁੱਲ੍ਹਾ ਕਿਵੇਂ ਰਹਿ ਗਿਆ? ਤੁਰੰਤ ਜਾਂਚ ਸ਼ੁਰੂ ਕਰੋ, ਚੋਰ ਨੂੰ ਲੱਭੋ, ਪਤਾ ਕਰੋ ਉਹ ਕੌਣ ਹੈ, ਕਿੱਥੇ ਰਹਿੰਦਾ ਹੈ ਤੇ ਰਾਜ ਮਹਿਲ ਵਿੱਚ ਦਾਖਲ ਹੋਣ ਦੀ ਹਿੰਮਤ ਇਸ ਨੇ ਕਿਵੇਂ ਕੀਤੀ। ਮੰਤਰੀ ਨੇ ਸਿਰ ਝੁਕਾ ਕੇ ਕਿਹਾ, ਜੋ ਹੁਕਮ ਮਹਾਰਾਜ, ਅਤੇ ਉਹ ਜਾਂਚ ਕਰਨ ਲਈ ਤੁਰ ਪਿਆ।
ਮੰਤਰੀ ਖਜ਼ਾਨੇ ਵਾਲੇ ਕਮਰੇ ਵਿੱਚ ਪਹੁੰਚਿਆ। ਅੰਦਰ ਸਭ ਕੁਝ ਤਰਤੀਬ ਨਾਲ ਪਿਆ ਸੀ। ਸਾਰੇ ਵੱਡੇ ਬਕਸੇ ਜਿਉਂ ਦੇ ਤਿਉਂ ਬੰਦ ਸਨ। ਸਿਰਫ ਇੱਕ ਛੋਟੇ ਜਿਹੇ ਬਕਸੇ ਦਾ ਢੱਕਣ ਖੁੱਲ੍ਹਾ ਹੋਇਆ ਸੀ। ਉਸਨੇ ਅੰਦਰ ਝਾਤ ਮਾਰੀ। ਅਰੇ, ਇੱਕ ਹੀਰਾ ਤਾਂ ਪਿਆ ਹੈ। ਮੰਤਰੀ ਦੇ ਮਨ ਵਿੱਚ ਤੁਰੰਤ ਲਾਲਚ ਆਇਆ। ਲੱਗਦਾ ਹੈ ਚੋਰ ਜਲਦਬਾਜ਼ੀ ਵਿੱਚ ਇੱਕ ਹੀਰਾ ਹੀ ਇੱਥੇ ਛੱਡ ਗਿਆ। ਚੋਰੀ ਤਾਂ ਹੋ ਹੀ ਗਈ। ਜਦੋਂ ਚੋਰ ਫੜਿਆ ਜਾਵੇਗਾ, ਕੋਈ ਨਹੀਂ ਮੰਨੇਗਾ ਕਿ ਤਿੰਨ ਨਹੀਂ ਦੋ ਹੀਰੇ ਲੈ ਕੇ ਗਿਆ ਸੀ, ਤੇ ਉਸ ਦੀ ਕਿਸ ਨੇ ਸੁਣਨੀ ਵੀ ਹੈ। ਇਹ ਸੋਚ ਕੇ ਮੰਤਰੀ ਨੇ ਗੁਪਤ ਤੌਰ ਤੇ ਉਹ ਹੀਰਾ ਆਪਣੇ ਗੀਜੇ ਵਿੱਚ ਪਾ ਲਿਆ। ਫਿਰ ਰਾਜੇ ਕੋਲ ਜਾ ਕੇ ਕਿਹਾ, ਮਹਾਰਾਜ, ਸਾਰੇ ਬਕਸੇ ਸੁਰੱਖਿਅਤ ਹਨ। ਕੇਵਲ ਇੱਕ ਛੋਟਾ ਜਿਹਾ ਬਕਸਾ ਖੁੱਲ੍ਹਿਆ ਮਿਲਿਆ ਸੀ ਤੇ ਉਸ ਵਿੱਚ ਪਏ ਤਿੰਨੇ ਹੀਰੇ ਚੋਰ ਲੈ ਗਿਆ। ਤੁਸੀਂ ਚਿੰਤਾ ਨਾ ਕਰੋ, ਚੋਰ ਜਲਦ ਹੀ ਤੁਹਾਡੀ ਕਚਹਿਰੀ ਵਿੱਚ ਹੋਵੇਗਾ। ਮੰਤਰੀ ਦੀ ਇਹ ਗੱਲ ਸੁਣ ਕੇ ਰਾਜਾ ਮਨ ਹੀ ਮਨ ਮੁਸਕਰਾਇਆ, ਪਰ ਕੁਝ ਬੋਲਿਆ ਨਹੀਂ, ਬਲਕਿ ਮੰਤਰੀ ਨੂੰ ਹੁਕਮ ਦਿੱਤਾ ਕਿ ਚੋਰ ਦੀ ਭਾਲ ਤੁਰੰਤ ਸ਼ੁਰੂ ਕਰੋ। ਜਲਦੀ ਖੋਜੀਆਂ ਨੇ ਚੋਰ ਨੂੰ ਪਕੜ ਕੇ ਰਾਜੇ ਦੇ ਦਰਬਾਰ ਵਿੱਚ ਪੇਸ਼ ਕਰ ਦਿੱਤਾ। ਰਾਜੇ ਨੇ ਗੰਭੀਰ ਸੁਰ ਵਿੱਚ ਪੁੱਛਿਆ, ਕੱਲ੍ਹ ਰਾਤ ਰਾਜ ਮਹਿਲ ਵਿੱਚ ਜੋ ਚੋਰੀ ਹੋਈ, ਕੀ ਉਹ ਤੂੰ ਕੀਤੀ ਸੀ? ਚੋਰ ਨੇ ਹੱਥ ਜੋੜ ਕੇ ਕਿਹਾ, ਹਾਂ ਮਹਾਰਾਜ, ਮੈਂ ਹੀ ਚੋਰੀ ਕੀਤੀ ਹੈ ਅਤੇ ਮੈਂ ਸਜ਼ਾ ਭੁਗਤਣ ਲਈ ਤਿਆਰ ਹਾਂ, ਅਤੇ ਇਸ ਚੋਰੀ ਵਿੱਚ ਇੱਕ ਹੋਰ ਵੀ ਬੰਦਾ ਮੇਰੇ ਨਾਲ ਸੀ। ਮੰਤਰੀ ਤਿੱਖੀ ਆਵਾਜ਼ ਵਿੱਚ ਬੋਲਿਆ, ਕੌਣ ਹੈ ਉਹ? ਕੀ ਨਾਮ ਹੈ ਉਸ ਦਾ? ਚੋਰ ਨੇ ਹੌਲੀ ਜਿਹੀ ਸੁਰ ਵਿੱਚ ਕਿਹਾ, ਮੈਨੂੰ ਉਸ ਦਾ ਨਾਮ ਨਹੀਂ ਪਤਾ, ਨਾ ਹੀ ਮੈਂ ਉਸ ਨੂੰ ਪਹਿਲਾਂ ਕਦੀ ਵੇਖਿਆ ਹੈ। ਉਹ ਰਾਤ ਨੂੰ ਮੈਨੂੰ ਮਿਲਿਆ ਸੀ, ਉਹਨੇ ਹੀ ਮੈਨੂੰ ਉਸ ਗੁਪਤ ਦਰਵਾਜ਼ੇ ਬਾਰੇ ਦੱਸਿਆ ਤੇ ਖਜ਼ਾਨੇ ਤੱਕ ਲੈ ਕੇ ਜਾਣ ਵਾਲਾ ਰਸਤਾ ਵੀ ਉਹਨੇ ਹੀ ਸਮਝਾਇਆ ਸੀ। ਚੋਰ ਦੀ ਗੱਲ ਸੁਣ ਕੇ ਮੰਤਰੀ ਹੱਸਣ ਲੱਗ ਪਿਆ। ਵਾਹ, ਕਹਾਣੀ ਤਾਂ ਬੜੀ ਸੋਹਣੀ ਬਣਾਈ ਹੈ ਤੂੰ। ਜਲਦੀ ਦੱਸ ਉਸ ਦਾ ਨਾਮ, ਨਹੀਂ ਤਾਂ ਚਮੜੀ ਲਾਹ ਕੇ ਸੂਲੀ ਤੇ ਲਟਕਾ ਦਿੱਤਾ ਜਾਵੇਗਾ। ਚੋਰ ਨੇ ਸਿਰ ਉੱਪਰ ਕਰਕੇ ਕਿਹਾ, ਮੰਤਰੀ ਜੀ, ਤੁਸੀਂ ਮੇਰੇ ਨਾਲ ਜੋ ਮਰਜ਼ੀ ਕਰੋ, ਪਰ ਮੈਂ ਜੋ ਕਹਿ ਰਿਹਾ ਹਾਂ ਉਹ ਸੱਚ ਹੈ। ਮੈਂ ਤੀਜਾ ਹੀਰਾ ਉੱਥੇ ਹੀ ਛੱਡ ਦਿੱਤਾ ਸੀ। ਮੈਂ ਤਾਂ ਬਸ ਦੋ ਹੀਰੇ ਚੁੱਕੇ ਸਨ, ਇੱਕ ਮੇਰੇ ਕੋਲ ਹੈ, ਇੱਕ ਮੈਂ ਕੱਲ੍ਹ ਰਾਤ ਉਸ ਦੂਸਰੇ ਬੰਦੇ ਨੂੰ ਦੇ ਦਿੱਤਾ। ਇਹ ਕਹਿ ਕੇ ਚੋਰ ਨੇ ਆਪਣੀ ਜੇਬ ਵਿੱਚੋਂ ਇੱਕ ਹੀਰਾ ਕੱਢ ਕੇ ਰਾਜੇ ਦੇ ਸਾਹਮਣੇ ਰੱਖ ਦਿੱਤਾ। ਮੰਤਰੀ ਗੁੱਸੇ ਨਾਲ ਚੀਖਿਆ, ਤੂੰ ਚੋਰ ਹੈ, ਤੇਰੀਆਂ ਗੱਲਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਤੂੰ ਕਹਿੰਦਾ ਹੈ ਕਿ ਦੋ ਹੀਰੇ ਚੁੱਕੇ, ਤਾਂ ਫਿਰ ਤੀਜਾ ਹੀਰਾ ਕਿੱਥੇ ਗਾਇਬ ਹੋ ਗਿਆ? ਚੋਰ ਕੁਝ ਕਹਿੰਦਾ ਉਸ ਤੋਂ ਪਹਿਲਾਂ ਹੀ ਰਾਜਾ ਆਪਣੀ ਸੀਟ ਤੇ ਤੁਰੰਤ ਉੱਠਿਆ ਅਤੇ ਉੱਚੀ ਆਵਾਜ਼ ਵਿੱਚ ਬੋਲਿਆ, ਮੰਤਰੀ ਜੀ, ਇਹ ਚੋਰ ਬਿਲਕੁਲ ਸੱਚ ਕਹਿ ਰਿਹਾ ਹੈ। ਚੋਰੀ ਦੋ ਹੀਰੇ ਦੀ ਹੀ ਹੋਈ ਸੀ ਅਤੇ ਇਸ ਦਾ ਸਾਥੀ ਮੈਂ ਆਪ ਹੀ ਹਾਂ। ਸਾਰੇ ਦਰਬਾਰ ਵਿੱਚ ਕੁਝ ਪਲਾਂ ਲਈ ਸਨਾਟਾ ਛਾ ਗਿਆ। ਮੰਤਰੀ ਹੱਕਾ ਬੱਕਾ ਰਾਜੇ ਵੱਲ ਤੱਕਣ ਲੱਗਾ। ਰਾਜਾ ਅੱਗੋਂ ਬੋਲਿਆ, ਕੱਲ ਰਾਤ ਮੈਂ ਭੇਸ ਬਦਲ ਕੇ ਆਪਣੇ ਹੀ ਸ਼ਹਿਰ ਵਿੱਚ ਨਿਕਲਿਆ ਸੀ। ਉੱਥੇ ਮੇਰੀ ਇਸ ਚੋਰ ਨਾਲ ਮੁਲਾਕਾਤ ਹੋਈ। ਇਸ ਨੇ ਮੈਨੂੰ ਇੱਕ ਹੀਰਾ ਮੇਰੇ ਹਿੱਸੇ ਵਜੋਂ ਦਿੱਤਾ ਸੀ ਤੇ ਉਹ ਹੀਰਾ ਇਹ ਰਿਹਾ। ਰਾਜੇ ਨੇ ਆਪਣੇ ਹੱਥਾਂ ਵਿੱਚੋਂ ਚਮਕਦਾ ਹੀਰਾ ਕੱਢ ਕੇ ਦਰਬਾਰ ਵਿੱਚ ਸਾਰਿਆਂ ਦੇ ਸਾਹਮਣੇ ਰੱਖ ਦਿੱਤਾ। ਹੁਣ ਦਰਬਾਰ ਬਿਲਕੁਲ ਚੁੱਪ, ਹਰ ਨਿਗਾਹ ਰਾਜੇ ਤੇ ਟਿਕ ਗਈ। ਰਾਜਾ ਬੋਲਿਆ, ਇਹ ਬੰਦਾ ਮੇਰੇ ਹੱਥ ਵਿੱਚ ਮੇਰਾ ਹਿੱਸਾ ਦੇ ਕੇ ਚਲਾ ਗਿਆ। ਮੈਂ ਜਦੋਂ ਖਜ਼ਾਨੇ ਵਿੱਚ ਜਾਂਚ ਕਰਨ ਗਿਆ ਤਾਂ ਮੈਨੂੰ ਛੋਟੇ ਬਕਸੇ ਵਿੱਚ ਤੀਜਾ ਹੀਰਾ ਵਾਕਿਆ ਹੀ ਉੱਥੇ ਪਿਆ ਮਿਲਿਆ। ਮੰਤਰੀ ਜੀ, ਹੁਣ ਕਿਰਪਾ ਕਰਕੇ ਆਪਣੀ ਜੇਬ ਵਿੱਚੋਂ ਉਹ ਹੀਰਾ ਕੱਢੋ। ਇਹ ਸੁਣਦੇ ਹੀ ਮੰਤਰੀ ਦੇ ਰੰਗ ਉੱਡ ਗਏ। ਸਾਰਿਆਂ ਦੀ ਨਿਗਾਹਾਂ ਉਸ ਵੱਲ ਮੁੜ ਗਈਆਂ। ਡਰ ਦੇ ਮਾਰੇ ਉਸ ਦੇ ਹੱਥ ਕੰਬਣ ਲੱਗੇ। ਰਾਜੇ ਦੇ ਹੁਕਮ ਤੇ ਸਿਪਾਹੀਆਂ ਨੇ ਉਸ ਦੀ ਜੇਬ ਦੀ ਤਲਾਸ਼ੀ ਲਈ ਅਤੇ ਹੀਰਾ ਬਰਾਮਦ ਕਰ ਲਿਆ। ਰਾਜਾ ਗੁੱਸੇ ਵਿੱਚ ਬੋਲਿਆ, ਇਸ ਨੂੰ ਤੁਰੰਤ ਕੈਦਖਾਨੇ ਵਿੱਚ ਸੁੱਟੋ। ਮੰਤਰੀ ਨੂੰ ਘਸੀਟ ਕੇ ਜੇਲ੍ਹ ਵਿੱਚ ਪਾ ਦਿੱਤਾ ਗਿਆ। ਹੁਣ ਰਾਜੇ ਨੇ ਚੋਰ ਵੱਲ ਮੁੜ ਕੇ ਪੁੱਛਿਆ, ਤੂੰ ਕਿਵੇਂ ਦਾ ਚੋਰ ਹੈ? ਚੋਰੀ ਵੀ ਕਰਦਾ ਹੈ ਤੇ ਫਿਰ ਸੱਚ ਵੀ ਬੋਲਦਾ ਹੈ। ਦੱਸ, ਜਦ ਚੋਰ ਫੜਿਆ ਜਾਂਦਾ ਹੈ ਤਾਂ ਉਹ ਹਮੇਸ਼ਾ ਝੂਠ ਬੋਲਦਾ ਹੈ, ਪਰ ਤੂੰ ਆਪਣਾ ਹਰ ਗੁਨਾਹ ਕਬੂਲ ਕਰ ਲੈਂਦਾ ਹੈ। ਇਹ ਕਿਹੋ ਜਿਹੀ ਗੱਲ ਹੈ? ਚੋਰ ਨੇ ਕਿਹਾ, ਮਹਾਰਾਜ, ਇੱਕ ਫਕੀਰ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ ਹੈ। ਉਹਨਾਂ ਨੇ ਮੇਰੇ ਤੋਂ ਵਚਨ ਲਿਆ ਸੀ ਕਿ ਜੋ ਵੀ ਹੋਵੇ ਆਪਣੇ ਮੂੰਹੋਂ ਕਦੀ ਨਾ ਝੂਠ ਬੋਲਣਾ, ਭਾਵੇਂ ਉਸ ਦੀ ਕੀਮਤ ਕੁਝ ਵੀ ਚੁਕਾਉਣੀ ਪਵੇ। ਉਹ ਵਚਨ ਮੈਂ ਅੱਜ ਵੀ ਨਿਭਾ ਰਿਹਾ ਹਾਂ। ਰਾਜਾ ਉਸ ਦੀ ਗੱਲ ਸੁਣ ਕੇ ਪ੍ਰਭਾਵਿਤ ਹੋ ਗਿਆ। ਰਾਜਾ ਹੌਲੀ ਆਵਾਜ਼ ਵਿੱਚ ਬੋਲਿਆ, ਤੇਰੇ ਵਰਗਾ ਸੱਚਾ ਮਨੁੱਖ ਹੀ ਮੈਨੂੰ ਮੰਤਰੀ ਵਜੋਂ ਚਾਹੀਦਾ ਹੈ। ਤੂੰ ਚਾਹੇ ਚੋਰ ਹੈ ਪਰ ਦਿਲੋਂ ਸੱਚਾ ਹੈ। ਆ ਕੇ ਮੇਰਾ ਰਾਜ ਕਾਜ ਸੰਭਾਲ। ਪਰ ਚੋਰ ਨੇ ਨਿਮਰਤਾ ਨਾਲ ਸਿਰ ਝੁਕਾ ਕੇ ਕਿਹਾ, ਮਹਾਰਾਜ, ਤੁਸੀਂ ਬੇਅੰਤ ਦਿਲ ਵਾਲੇ ਹੋ, ਪਰ ਜਿਹੜਾ ਮੇਰਾ ਜੀਵਨ ਬਦਲਣ ਵਾਲਾ ਹੈ, ਜਿਸ ਦੇ ਇੱਕ ਬਚਨ ਨਾਲ ਮੈਨੂੰ ਅੱਜ ਇਹ ਮਰਿਆਦਾ ਮਿਲ ਰਹੀ ਹੈ, ਮੈਂ ਤਾਂ ਹੁਣ ਉਸ ਫਕੀਰ ਦੀ ਹੀ ਸੰਗਤ ਵਿੱਚ ਰਹਾਂਗਾ। ਉਸ ਦੇ ਦੱਸੇ ਰਸਤੇ ਤੇ ਚੱਲ ਕੇ ਆਪਣੀ ਜ਼ਿੰਦਗੀ ਸੁਧਾਰਾਂਗਾ। ਰਾਜਾ ਉਸ ਦੀ ਗੱਲ ਸੁਣ ਕੇ ਭਾਵੁਕ ਹੋ ਗਿਆ। ਉਹਨੇ ਉਸ ਚੋਰ ਨੂੰ ਆਦਰ ਸਹਿਤ ਰਵਾਨਾ ਕਰ ਦਿੱਤਾ। ਦੋਸਤੋ, ਇਸ ਕਹਾਣੀ ਦੇ ਅੰਤ ਵਿੱਚ ਸਾਫ਼ ਦਿਖਾਈ ਦਿੰਦਾ ਹੈ ਕਿ ਇੱਕ ਸੰਤ ਦੀ ਸਧਾਰਨ ਜਿਹੀ ਸਲਾਹ ਕਿਵੇਂ ਚੋਰ ਦੀ ਪੂਰੀ ਜ਼ਿੰਦਗੀ ਦਾ ਰੁਖ ਬਦਲ ਗਈ। ਸੱਚ ਦੇ ਰਾਹ ਤੇ ਤੁਰਨ ਦਾ ਜਿਹੜਾ ਵਾਅਦਾ ਉਸ ਨੂੰ ਪਹਿਲਾਂ ਭਾਰੀ ਲੱਗਿਆ ਸੀ, ਉਹੀ ਵਚਨ ਆਖਰ ਉਸ ਦੇ ਜੀਵਨ ਦੀਆਂ ਗੰਦਲੀਆਂ ਛਾਵਾਂ ਨੂੰ ਮਿਟਾ ਕੇ ਉਸ ਨੂੰ ਪਵਿੱਤਰਤਾ ਦੇ ਰਸਤੇ ਤੇ ਲੈ ਆਇਆ। ਰਾਜੇ ਦੀ ਸਮਝਦਾਰੀ ਤੇ ਚੋਰ ਦੀ ਸੱਚਾਈ ਨੇ ਨਾ ਕੇਵਲ ਮੰਤਰੀ ਦੀ ਖੋਟੀ ਨੀਅਤ ਨੂੰ ਬੇਨਕਾਬ ਕੀਤਾ, ਸਗੋਂ ਇੱਕ ਅਮਰ ਸਬਕ ਵੀ ਦੇ ਦਿੱਤਾ। ਸੱਚ ਕਦੇ ਹਾਰਦਾ ਨਹੀਂ, ਭਾਵੇਂ ਬੋਲਣ ਵਾਲਾ ਕਿੰਨਾ ਵੀ ਕਮਜ਼ੋਰ ਕਿਉਂ ਨਾ ਹੋਵੇ। ਸੱਚ ਚਾਹੇ ਕਿੰਨਾ ਵੀ ਕੜਵਾ ਹੋਵੇ, ਪਰ ਹਨੇਰੇ ਨੂੰ ਚੀਰ ਕੇ ਇੱਕ ਨਵੀਂ ਸਵੇਰ ਦੀ ਰੋਸ਼ਨੀ ਜਗਾਉਂਦਾ ਹੈ। ਉਹ ਚੋਰ ਜੋ ਗਲੀਆਂ ਵਿੱਚ ਰਾਤਾਂ ਨੂੰ ਲੁਕਦਾ ਫਿਰਦਾ ਸੀ, ਇੱਕ ਫਕੀਰ ਦੀ ਗੱਲ ਮੰਨ ਕੇ ਆਪਣੀ ਕਿਸਮਤ ਨੂੰ ਇਸ ਤਰ੍ਹਾਂ ਬਦਲ ਗਿਆ ਕਿ ਇੱਕ ਰਾਜਾ ਵੀ ਉਸ ਦੀ ਸੱਚਾਈ ਨੂੰ ਨਮਸਕਾਰ ਕਰਨ ਲਈ ਮਜਬੂਰ ਹੋ ਗਿਆ। ਉਸ ਦੀ ਸੱਚਾਈ ਨੇ ਸਾਬਤ ਕਰ ਦਿੱਤਾ ਕਿ ਜੀਵਨ ਦੇ ਕਿਸੇ ਵੀ ਮੋੜ ਤੇ ਇੱਕ ਸਹੀ ਫੈਸਲਾ, ਇੱਕ ਸੱਚਾ ਵਾਅਦਾ ਸਭ ਕੁਝ ਪਲਕਾਂ ਵਿੱਚ ਬਦਲ ਸਕਦਾ ਹੈ। ਉਸ ਮਹਾਤਮਾ ਦੀ ਸਿੱਖਿਆ ਨੇ ਉਸ ਨੂੰ ਨਾ ਸਿਰਫ ਸੂਲੀ ਤੋਂ ਬਚਾਇਆ, ਬਲਕਿ ਉਸ ਨੂੰ ਇੱਕ ਨਵੀਂ ਪਹਿਚਾਨ, ਇੱਕ ਨਵੀਂ ਜ਼ਿੰਦਗੀ ਦਿੱਤੀ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚਾਈ ਉਹ ਤਾਕਤ ਹੈ ਜੋ ਦਿਲ ਦੇ ਬੋਝ ਹਲਕੇ ਕਰਦੀ ਹੈ ਅਤੇ ਸਮਾਜ ਦੀਆਂ ਖੋਟੀਆਂ ਸੋਚਾਂ ਨੂੰ ਆਈਨਾ ਦਿਖਾਉਂਦੀ ਹੈ। ਚੋਰ ਦੀ ਇਮਾਨਦਾਰੀ ਨੇ ਰਾਜੇ ਦੇ ਦਿਲ ਵਿੱਚ ਅਦਬ ਜਗਾਇਆ, ਜਦ ਕਿ ਸੰਤਾਂ ਦੀ ਸਾਦਗੀ ਨੇ ਇਹ ਸਮਝ ਬਖਸ਼ੀ ਕਿ ਜ਼ਿੰਦਗੀ ਦਾ ਅਸਲੀ ਖਜ਼ਾਨਾ ਨੇਕੀ ਤੇ ਸੱਚ ਵਿੱਚ ਹੈ। ਦੋਸਤੋ, ਕਈ ਵਾਰੀ ਸਾਨੂੰ ਲੱਗਦਾ ਹੈ ਕਿ ਜੀਵਨ ਬਦਲਣ ਲਈ ਕਿਸੇ ਵੱਡੇ ਚਮਤਕਾਰ ਦੀ ਲੋੜ ਹੈ, ਪਰ ਅਸਲੀ ਚਮਤਕਾਰ ਤਾਂ ਇੱਕ ਗੱਲ, ਇੱਕ ਵਿਚਾਰ ਜਾਂ ਕਿਸੇ ਇੱਕ ਸੱਚੇ ਇਨਸਾਨ ਦੀ ਮੁਲਾਕਾਤ ਵੀ ਕਰ ਸਕਦੀ ਹੈ। ਇੱਕ ਛੋਟਾ ਜਿਹਾ ਸ਼ਬਦ ਵੀ ਦਿਲ ਵਿੱਚ ਚੰਗਿਆੜੀ ਵਾਂਗ ਸੜ ਕੇ ਪੂਰੀ ਉਮਰ ਦੇ ਰਸਤੇ ਰੋਸ਼ਨ ਕਰ ਸਕਦਾ ਹੈ। ਇੱਕ ਕਹਾਣੀ ਸਾਨੂੰ ਇਹ ਵੀ ਦੱਸਦੀ ਹੈ ਕਿ ਜੇ ਇੱਕ ਚੋਰ ਆਪਣੇ ਪਰਿਵਾਰ ਦਾ ਪੇਟ ਚੋਰੀ ਨਾਲ ਭਰਦਾ ਸੀ ਅਤੇ ਜਿਸ ਨੂੰ ਲੱਗਦਾ ਸੀ ਕਿ ਉਸ ਦੀ ਇਹ ਵਿਰਾਸਤ ਹੈ, ਉਹ ਵੀ ਇੱਕ ਵਾਅਦੇ ਨਾਲ ਆਪਣੀ ਤਕਦੀਰ ਮੋੜ ਸਕਦਾ ਹੈ। ਤਾਂ ਸੋਚੋ, ਅਸੀਂ ਆਪਣੀ ਜ਼ਿੰਦਗੀ ਵਿੱਚ ਕਿੰਨਾ ਕੁ ਬਦਲਾਵ ਲਿਆ ਸਕਦੇ ਹਾਂ। ਮੈਨੂੰ ਪੂਰਾ ਯਕੀਨ ਹੈ ਕਿ ਅੱਜ ਦੀ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਇਸ ਤੋਂ ਮਿਲੀ ਸਿੱਖਿਆ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਉਤਾਰੋਗੇ। ਇਸੇ ਤਰ੍ਹਾਂ ਦੀਆਂ ਰੂਹ ਨੂੰ ਛੂਹਣ ਵਾਲੀਆਂ ਕਹਾਣੀਆਂ ਲਈ ਜੁੜੇ ਰਹੋ Ruhani Safar ਚੈਨਲ ਨਾਲ। ਮਿਲਦੇ ਹਾਂ ਦੋਸਤੋ ਅਗਲੇ ਸਫ਼ਰ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।